7 ਨੰਬਰ ਦੀ ਹੈਰੋਂ ਵਾਲੀ ਹੱਬ ਲਾਈ, ਆਪ ਤਿਆਰ ਕੀਤੇ ਨੇ ਜੀ ਸਾਰੇ। ਗਰਾਰੀ ਇਹਦੀ ਵੱਡੀ ਆ ਕੰਬਾਈਨ ਵਾਲੀ। ਲਿਆਣੇ ਹੁਣ ਤੇ ਆਪਣੇ ਵਿੱਡ ਲੰਬਾ ਵੀ ਕਰ ਸਕਦੇ ਹੈਗੇ ਜੀ। ਇਹਦਾ ਨੇ 10 ਗੇਜ ਦਾ ਲਾਇਆ ਵਾ ਜੀ Trolley ਵਾਲੀ ਚੱਦਰ ਦਾ ਮੋੜ। ਉਹਨਾਂ 'ਚ ਆਪਾਂ ਨੂੰ ਲੱਕੜ ਦੀ ਫੱਟੀ ਮਿਲਦੀ ਹੈ। ਇਹ ਕਈ ਵਾਰੀ ਆਪਾਂ ਨੇ ਸਮਾਨ ਲੱਦ ਲੈਂਦੇ, ਟੁੱਟ ਵੀ ਜਾਂਦੀ ਆ, ਤੇ ਇਹਦੇ 'ਚ ਲੋਹੇ ਦੀਆਂ ਪਾਈਆਂ ਵੀ। ਜੀ ਸਾਰੇ ਕਿਸਾਨ ਵੀਰਾਂ ਨੂੰ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ Bike Trolley, ਜਿਹੜੀ ਕਿ ਡਿਸਕਵਰ ਤੇ ਫਿੱਟ ਕੀਤੀ ਆ ਆਪਾਂ ਨੇ ਜ਼ਿਮੀਂਦਾਰ ਭਰਾਵਾਂ ਵਾਸਤੇ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ, ਇਹਦੇ ਕੀ ਕੀ ਸਮਾਨ ਲੱਗਿਆ ਵਾ। ਪਹਿਲਾਂ ਤਾਂ ਆਪਾਂ ਇਹਦੇ ਚਾਸੀ ਬਾਰੇ ਦੱਸਾਂਗੇ ਤੁਹਾਨੂੰ। ਇਹ 3.5 ਦਾ ਚੈਨਲ ਲੱਗਿਆ ਵਾ ਜੀ, ਵਧੀਆ ਹੈਵੀ ਚੈਨਲ ਲੱਗਿਆ ਵਾ। ਤੇ ਨੀਚੇ ਤੋਂ ਦਿਖਾਵਾਂਗੇ ਤੁਹਾਨੂੰ ਆਪਾਂ ਗਰਾਰੀਆਂ ਇਹਦੀਆਂ। ਪਿੱਛੇ ਗਰਾਰੀ ਇਹਦੀ ਵੱਡੀ ਆ ਕੰਬਾਈਨ ਵਾਲੀ, ਤੇ ਅੱਗੇ ਛੋਟੀ ਗਰਾਰੀ ਪਾਈ ਵੀ ਆ। ਇਹਦੇ 'ਚ ਜਿਵੇਂ ਆਪਾਂ ਨੂੰ ਡਬਲ ਬ੍ਰੇਕ ਮਿਲ ਜਾਂਦੀ ਹੈ ਜੀ, ਇੱਕ ਤਾਂ ਓਰੀਜਨਲ ਬ੍ਰੇਕ ਰਹਿ ਜਾਂਦੀ, ਇੱਕ ਪੁਲੀ ਪਾ ਕੇ ਉਹ ਲਾਈ ਵੀ ਆਪਾਂ ਨੇ ਬ੍ਰੇਕ। ਤੇ ਕਈ ਵਾਰੀ ਚੈਨ ਉੱਤਰ ਜਾਂਦੀ ਹੈ ਤਾਂ ਜਾਂ ਢਿੱਲੀ ਹੋ ਜਾਂਦੀ ਆ, ਤੇ ਉਹਦੇ 'ਚ ਫਿਰ ਗੱਡੀ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਓਰੀਜਨਲ ਬ੍ਰੇਕ ਰਹਿ ਜਾਂਦੇ ਨੇ ਜੀ। ਤੇ ਉਹ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਇਹ ਹੈਗੀ ਆ ਫੱਟੀ ਆਪਣੀ ਡੇਢ ਡੇਢ ਢਾਈ ਦੀ ਫੱਟੀ ਪੈਪ ਪਾਇਆ ਵਾ ਜੀ। ਬਾਕੀ ਜਿਹੜੇ ਆਮ ਬਣਦੀਆਂ ਨੇ ਰੇਹੜੀਆਂ, ਉਹਨਾਂ 'ਚ ਆਪਾਂ ਨੂੰ ਲੱਕੜ ਦੀ ਫੱਟੀ ਮਿਲਦੀ ਹੈ। ਇਹ ਕਈ ਵਾਰੀ ਆਪਾਂ ਨੇ ਸਮਾਨ ਲੱਦ ਲੈਂਦੇ ਹਾਂ, ਟੁੱਟ ਵੀ ਜਾਂਦੀ ਆ, ਤੇ ਇਹਦੇ 'ਚ ਲੋਹੇ ਦੀਆਂ ਪਾਈਆਂ ਵੀ ਨੇ। ਤੇ ਆਪਾਂ ਦਿਖਾਵਾਂਗੇ ਤੁਹਾਨੂੰ, ਇਹਦੇ ਬਾਰੇ ਦੱਸਾਂਗੇ ਲਾਏ ਦੇ ਬਾਰੇ। ਜਿਹੜੇ ਇਹ ਲਾਏ ਵੀਲ ਨੇ ਜੀ ਆਪਣੇ, ਇਹ ਆਪਾਂ ਨੇ ਆਪ ਤਿਆਰ ਕੀਤੇ ਨੇ ਜੀ ਸਾਰੇ, ਠੀਕ ਹੈ ਜੀ। ਇਹਦੇ 'ਚ ਆਪਾਂ ਨੇ ਚਾਬੀ ਲਾਈ ਵੀ ਆ। ਬਾਕੀਆਂ 'ਚ ਕੀ ਹੁੰਦਾ ਵੀ ਉਰੇ ਸਰਾਕ ਮਾਰ ਕੇ ਨਟ ਵਗੈਰਾ ਲਾ ਦਿੰਦੇ ਨੇ, ਉਹ ਥੋੜ੍ਹੀ ਦੇਰ ਚੱਲਣ ਨਾਲ ਇਹਦੇ 'ਚ ਢਿੱਲ ਪੈ ਜਾਂਦੀ ਹੈਗੀ ਆ, ਫਿਰ ਨਿਕਲਦੇ ਕੋਈ ਨਹੀਂ ਹੈਗੀ।
ਬਈ ਲੋਏ ਵੀ ਤੁਸੀਂ ਆਪ ਹੀ ਬਣਾਉਂਦੇ ਹੋ?
ਹਾਂਜੀ ਵੀਰੇ, ਇਹ ਸਾਰਾ ਸਮਾਨ ਆਪਾਂ ਨੇ ਆਪ ਖੁਦ ਆਪਣੇ ਕਾਰਖਾਨੇ 'ਚ ਤਿਆਰ ਕੀਤਾ ਜੀ। ਇਹ ਸਾਰਾ ਆਪਣੇ ਅੰਦਰ ਹੀ ਬਣਦਾ ਜੀ, ਤੇ ਸਾਰਾ ਸਮਾਨ ਨਵਾਂ ਹੋਊਗਾ ਜੀ। ਇਹਦੇ 'ਚ ਚਾਬੀ ਲੱਗੀ ਵੀ ਹੈਗੀ ਹੈ ਜੀ, ਵੀ ਢਿੱਲ ਪੈਣ ਦਾ ਕੋਈ ਮਤਲਬ ਹੀ ਨਹੀਂ ਹੈਗਾ ਜੀ। ਸ਼ਾਫਟ ਬਹੁਤ ਹੈਵੀ ਪਾਈ ਵੀ ਹੈ ਜੀ। ਬੈਰਿੰਗ ਦਿਖਾਵਾਂ ਤੁਹਾਨੂੰ ਜੀ 208 ਨੰਬਰ ਦੇ ਜੀ, ਨਵੇਂ ਫਰੈਸ਼। ਤੇ ਉੱਪਰ ਆ ਜੀ, ਇਹਦੇ ਦਿਖਾਵਾਂ ਤੁਹਾਨੂੰ, ਇਹਦਾ ਉੱਪਰ ਲਾਇਆ ਹੋਇਆ ਆਪਾਂ ਨੇ ਵਿੱਡ। ਵਿੱਡ ਜਿਵੇਂ ਜੀ ਇਹਦੇ 'ਚ ਆ ਜਾਂਦੇ ਨੇ ਆਪਣੇ 5 ਗ੍ਰੇਡ ਨੀਚੇ ਆ ਜਾਂਦੇ ਨੇ, 5 ਗ੍ਰੇਡ ਉੱਪਰ ਆ ਜਾਂਦੇ ਨੇ, 10 ਗ੍ਰੇਡ ਆ ਜਾਂਦੇ ਨੇ ਟੋਟਲ ਇਹਦੇ 'ਚ। ਤੇ ਕਈ ਵਾਰੀ ਆਪਾਂ ਨੂੰ ਕੱਖ ਵਗੈਰਾ ਲਿਆਂਦੇ ਹੁਣ।
ਆਹ ਚੀਜ਼ ਕਿਸ ਵਾਸਤੇ ਲਾਈ ਆ ਬਈ?
ਆਹ ਵੀਰੇ ਐਵੇਂ ਆ ਜੀ, ਇੱਥੇ ਤੱਕ ਤਾਂ ਆਪਣਾ ਇੱਕ ਗ੍ਰੇਡ ਆ ਜਾਂਦਾ, ਦੂਜਾ ਗ੍ਰੇਡ ਆ ਜਾਂਦਾ ਉਰੇ ਤੱਕ। ਕਈ ਵਾਰੀ ਚਲੋ ਜ਼ਿਮੀਂਦਾਰ ਭਰਾ ਬੰਦਾ ਬੇਧਿਆਨ ਹੋ ਜਾਂਦਾ ਕਿ ਅੱਗੇ ਚਲਾਉਂਦਾ, ਕਈ ਵਾਰ ਗਿਰਨ ਦਾ ਡਰ ਰਹਿ ਜਾਂਦਾ ਗ੍ਰੇਡ ਦਾ, ਇਹਦੇ ਉਰੇ ਰੱਸੀ ਪਾ ਲੈਂਦੀ ਆਪਾਂ ਨੇ ਕਈ ਵਾਰੀ। ਤੇ ਇਹਦੇ 'ਚ ਕੱਖ ਲਿਆਉਣੇ ਹੋਣ ਤੇ ਆਪਣੇ ਵਿੱਡ ਲੰਬਾ ਵੀ ਕਰ ਸਕਦੇ ਹੈਗੇ ਜੀ ਇਹਦਾ। ਇਹ 1 ਫੁੱਟ ਤੱਕ ਦਾ ਲੰਬੀ ਹੋ ਜਾਂਦੀ ਹੈ ਜੀ, 4.5 ਤੋਂ 5.5 ਫੁੱਟ ਲੰਬੀ ਹੋ ਜਾਂਦੀ। ਇਹਦਾ ਸਾਈਜ਼ ਹੈਗਾ ਜੀ ਆਪਣਾ 3 ਫਿੱਟ ਬਾਈ 4.5 ਫਿੱਟ। ਤੇ ਸਾਈਡ 'ਤੇ ਪਿੱਛੇ ਆਪਾਂ ਨੂੰ ਇੱਕ ਇਹ ਸਪੋਰਟ ਮਿਲ ਜਾਂਦੀ ਹੈਗੀ ਹੈ ਜੀ। ਤੇ ਇਹਦੇ ਡਾਲੇ ਬਾਰੇ ਦੱਸਾਂ ਤੁਹਾਨੂੰ, ਡਾਲਾ ਬਹੁਤ ਹੈਵੀ ਲੱਗਿਆ ਬਾਈ। ਡਾਲਾ ਆਪਾਂ ਨੇ 10 ਗੇਜ ਦਾ ਲਾਇਆ ਬਾਈ ਜੀ, Trolley ਵਾਲੀ ਚੱਦਰ ਦਾ ਮੋੜ ਕੇ। ਵੀ ਬਲ ਬੁਲ ਖਾਣ ਦਾ ਤਾਂ ਮਤਲਬ ਹੀ ਨਹੀਂ ਕੋਈ ਵੀ ਕਿਧਰੇ ਨੂੰ ਵਿੰਗਾ ਬੁੰਗਾ ਹੋ ਜੇ, ਬਹੁਤ ਹੈਵੀ ਸਮਾਨ ਲੱਗਿਆ ਵਾ ਜੀ। ਤੇ ਸਾਈਡ 'ਤੇ ਫਿਰ ਦਿਖਾਵਾਂ ਤੁਹਾਨੂੰ, ਇਹਦੇ 'ਚ ਆਪਣੇ ਜਿਹੜੇ ਲੱਗੇ ਟਾਇਰ ਵਗੈਰਾ ਲੱਗੇ ਹੋਏ ਹੈਗੇ TVS company ਦੇ। ਤੇ ਇੱਧਰ ਆਪਾਂ ਨੇ 7 ਨੰਬਰ ਦੀ ਹੈਰੋਂ ਵਾਲੀ ਹੱਬ ਲਾਈ ਹੋਈ ਹੈ ਜੀ, 32307 ਦੇ ਬੈਰਿੰਗ ਪਾਏ ਹੋਏ ਆ ਟੇਪਰ ਗੋਲੀ ਦੇ। ਕਈ ਵਾਰ ਜੇ ਢਿੱਲ ਪੈ ਜਾਂਦੀ ਹੈ ਤਾਂ ਚੈੱਕ ਨਟ ਕੱਸ ਦਿਓ, ਢਿੱਲ ਨਿਕਲ ਜਾਂਦੀ। ਜਿਹੜੇ ਗੋਲ ਗੋਲੀ ਦੇ ਹੁੰਦੇ ਉਹਨਾਂ ਢਿੱਲ ਨਹੀਂ ਨਿਕਲਦੀ ਹੈਗੀ ਜੀ।
ਬਈ ਬੈਰਿੰਗ ਵਗੈਰਾ ਤਾਂ ਪੁਰਾਣੇ ਲਾ ਦਿੰਦੇ ਹੋਣੇ।
ਨਾ ਜੀ ਨਾ ਜੀ, ਬੈਰਿੰਗ ਤਾਂ ਛੱਡੋ ਵੀਰੇ, ਇੱਕ ਨਟ ਤੱਕ ਵੀ ਪੁਰਾਣਾ ਨਹੀਂ ਹੈਗਾ, ਸਭ ਕੁਛ ਨਵਾਂ ਫਰੈਸ਼ ਬੈਰਿੰਗ ਨੇ 8 ਨੰਬਰ ਦੇ, ਇਹਦੇ 'ਚ ਵੀ ਨਵੇਂ ਨੇ, ਠੀਕ ਹੈ ਜੀ, ਟਾਇਰ ਵੀ ਨਵੇਂ ਨੇ, ਨਟ ਵੀ ਨਵੇਂ ਨੇ, ਲੋਹਾ ਤਾਂ ਸਾਰਾ ਨਵਾਂ ਹੀ ਆ।
ਤੁਹਾਡੇ ਕਹਿਣ ਦਾ ਭਾਵ ਹੈ ਮੋਟਰਸਾਈਕਲ ਪੁਰਾਣਾ, ਬਾਕੀ ਸਾਰੀ ਚੀਜ਼ ਨਵੀਂ ਆ ਇਹ।
ਹਾਂਜੀ ਹਾਂਜੀ, ਬਸ ਜਦ ਆਪਣਾ ਜ਼ਿਮੀਂਦਾਰ ਭਰਾ ਤੋਂ ਗੱਡੀ ਲੈ ਕੇ ਜਾਂਦਾ, ਬਸ ਐਂ ਹੋ ਜਾਂਦਾ ਵੀ ਆਪਾਂ ਕੋਈ ਕੰਪਨੀ 'ਚੋਂ ਕੋਈ ਗੱਡੀ ਕਢਾ ਕੇ ਲੈ ਕੇ ਆਏ, ਕਿਉਂ ਸਾਰਾ ਕੁਛ ਨਵਾਂ ਬਾਈ ਜੀ, ਕੋਈ ਦਿੱਕਤ ਨਹੀਂ ਹੈਗੀ ਇਹਦੇ 'ਚ। ਸ਼ਾਫਟ ਬਹੁਤ ਹੈਵੀ ਆ ਅਤੇ ਸਾਈਡ 'ਤੇ ਆਪਾਂ ਨੂੰ ਜਿਵੇਂ ਇੱਕ ਟੂਲ ਮਿਲ ਜਾਂਦਾ ਹੈਗਾ ਜੀ ਇਹਦੇ 'ਚ। ਟੂਲ 'ਚ ਆਪਾਂ ਜਿਵੇਂ ਪਾਣੀ ਦੀ ਬੋਤਲ, ਰੱਸਾ ਵਗੈਰਾ, ਕੋਈ ਟਿਫਨ ਆਪਣਾ ਰੋਟੀ ਵਾਲਾ ਰੱਖ ਲੈਂਦੇ ਹਾਂ ਆਪਾਂ ਇਹਦੇ 'ਚ, ਖੇਤ ਜਾਂਦੇ ਹਾਂ ਜੀ। ਅਤੇ ਉੱਪਰ ਜਿਹੜਾ ਆਪਣਾ ਬਿੱਡ ਆ ਜੀ, ਇਹ ਵੀ ਫੋਲਡ ਆ। ਜੇ ਕਈ ਵਾਰ ਚਲੋ ਖੋਲ੍ਹਣਾ ਹੋਵੇ ਤਾਂ ਤਿੰਨ ਨਟ ਨੇ, ਤਿੰਨ ਇੱਕ ਤਿੰਨ ਇੱਧਰ ਨੇ, ਤਿੰਨ ਉੱਧਰ ਨੇ, ਅਤੇ ਆਪਾਂ ਖੋਲ੍ਹ ਕੇ ਇਹਨੂੰ ਰੱਖ ਸਕਦੇ ਹੈਗੇ ਹਾਂ। ਅਤੇ ਜੇ ਕਈ ਵਾਰ ਚਲੋ ਜ਼ਰੂਰਤ ਨਹੀਂ ਇਹਦੇ 'ਚ, ਮਤਲਬ ਜਿਵੇਂ ਆਪਾਂ ਨੇ ਮਾਰਕੀਟ 'ਚੋਂ ਡਾਈ ਰੇਹ ਘਰੇ ਲੈ ਕੇ ਜਾਣਾ ਹੋਏ, ਇਹਦੇ 'ਚ ਘੱਟੋ ਘੱਟ ਵੀ 10 12 ਥੈਲੇ, 15 ਥੈਲੇ ਵੀ ਪਾ ਲਓ, ਕੋਈ ਦਿੱਕਤ ਨਹੀਂ ਆਊਗੀ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ।